ਜੈ ਗੁਰਦੇਵ, ਧੰਨ ਗੁਰਦੇਵ, ਜੈ ਪੀਰਾਂ ਦੀ, ਜੈ ਸੰਤਾਂ ਦੀ। ਸਾਧ ਸੰਗਤ ਜੀ, ਬੇਨਤੀ ਕਰਨ ਲੱਗੇ ਆ ਪਿੰਡ ਗੁੜਾ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ, ਜੋ ਕਿ ਹਰ ਸਾਲ ਦੀ ਤਰ੍ਹਾਂ ਪਿੰਡ ਗੁੜਾ ਵਿੱਚ ਸਲਾਨਾ ਜੋੜ ਮੇਲਾ ਪੀਰਾਂ ਦੀ ਦਰਬਾਰ 'ਤੇ ਮਨਾਇਆ ਜਾਂਦਾ ਹੈ। ਉਹ ਇਸ ਵਾਰ 19 ਜੂਨ ਦਿਨ ਵੀਰਵਾਰ ਨੂੰ ਬਹੁਤ ਹੀ ਧੂਮ ਧਾਮ ਨਾਲ ਨਗਰ ਦੇ ਸਹਿਯੋਗ ਨਾਲ ਅਤੇ NRI ਵੀਰਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਆ। ਸੋ ਬੇਨਤੀ ਹੈ ਵੀ ਸਾਰੀ ਸਮੂਹ ਸਾਧ ਸੰਗਤ ਪਹੁੰਚਣ ਦੀ ਕਿਰਪਾਲਤਾ ਕਰਨਾ ਅਤੇ ਪੀਰਾਂ ਦੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ। ਸੋ ਸਾਧ ਸੰਗਤ ਜੀ, ਪ੍ਰੋਗਰਾਮ ਦਾ ਵੇਰਵਾ ਇਸ ਤਰ੍ਹਾਂ ਹੈ ਬਈ 19 ਜੂਨ ਦਿਨ ਵੀਰਵਾਰ ਨੂੰ ਸਵੇਰੇ 10 ਵਜੇ ਝੰਡੇ ਤੇ ਚਾਦਰ ਦੀ ਰਸਮ ਅਦਾ ਕੀਤੀ ਜਾਊਗੀ। ਉਸ ਤੋਂ ਬਾਅਦ ਤਕਰੀਬਨ 11 ਵਜੇ ਨਕਲਾਂ ਦਾ ਪ੍ਰੋਗਰਾਮ ਆਰੰਭਿਆ ਗਿਆ ਹੈ ਸੰਗਤ ਵੱਲੋਂ ਅਤੇ ਉਸ ਦੇ ਉਪਰੰਤ ਲੰਗਰ ਪ੍ਰਸ਼ਾਦੇ ਦਾ ਅਟੁੱਟ ਵਰਤਾਏ ਜਾਣਗੇ ਅਤੇ ਉਸ ਤੋਂ ਉਪਰੰਤ ਰਾਤ 8 ਵਜੇ ਕਵਾਲ ਪਾਰਟੀ, ਕਿਉਂਕਿ ਪੰਜਾਬ ਦੀ ਇੱਕ ਪ੍ਰਸਿੱਧ ਕਵਾਲ ਪਾਰਟੀ ਆ ਜ਼ਾਕਿਰ ਹੁਸੈਨ ਮਲੇਰਕੋਟਲੇ ਵਾਲੇ, ਉਹਨਾਂ ਵੱਲੋਂ ਕਵਾਲ ਪਾਰਟੀ ਆ ਰਹੀ ਹੈ ਸਾਡੇ ਇੱਥੇ ਪਿੰਡ ਗੁੜਾ। ਸੋ ਸਾਰੀ ਸਾਧ ਸੰਗਤ ਹੁੰਮ ਹੁਮਾ ਕੇ ਪਹੁੰਚਿਓ ਅਤੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਜੋ ਪ੍ਰੋਗਰਾਮ ਆ, ਹਰ ਸਾਲ ਦੀ ਤਰ੍ਹਾਂ ਹਰ ਸਾਲ ਜੇਠੇ ਵੀਰਵਾਰ, ਹਾੜ ਮਹੀਨਾ, ਦੇਸੀ ਹਾੜ ਮਹੀਨਾ, ਜੇਠਾ ਵੀਰਵਾਰ ਹਰ ਸਾਲ ਹੀ ਮਨਾਇਆ ਜਾਂਦਾ ਹੈ ਅਤੇ ਨਗਰ ਦੇ ਸਹਿਯੋਗ ਨਾਲ ਅਤੇ NRI ਵੀਰਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਅਤੇ ਜੇ ਕੋਈ ਸਾਥੀ ਸਾਡਾ ਕਿਸੇ ਤਰ੍ਹਾਂ ਦੀ ਸੇਵਾ ਜਾਂ ਕੋਈ ਸੁਝਾਅ ਦੇਣਾ ਚਾਹੁੰਦਾ ਹੈ ਤਾਂ ਉਹ ਪ੍ਰਬੰਧਕ ਵੀਰਾਂ ਨਾਲ ਸੰਪਰਕ ਕਰ ਸਕਦਾ ਹੈ ਜੀ। ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ, ਦਰਬਾਰ 'ਤੇ ਪਹੁੰਚੋ, ਹੁੰਮ ਹੁਮਾ ਕੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ। ਧੰਨਵਾਦ ਜੀ। ਜੋ ਇਹ ਪ੍ਰੋਗਰਾਮ ਆਰੰਭਿਆ ਗਿਆ ਹੈ, ਇਹ 22 ਲਾਈਵ ਨਿਊਜ਼ 'ਤੇ ਲਾਈਵ ਵੀ ਦੇਖੋਗੇ ਤੁਸੀਂ, ਅਤੇ ਜੋ ਸਵੇਰ ਤੋਂ ਆਰੰਭ ਹੋ ਕੇ ਸ਼ਾਮ ਤੱਕ, ਦੇਰ ਰਾਤ ਤੱਕ ਚੱਲੇਗਾ। ਇਸ ਕਰਕੇ ਤੁਸੀਂ ਲਾਈਵ ਵੀ ਦੇਖ ਸਕਦੇ ਆ 22 ਨਿਊਜ਼ ਲਾਈਵ ਚੈਨਲ। ਤਾਂ ਲੰਗਰ ਪ੍ਰਸ਼ਾਦੇ ਦਾ ਅਟੁੱਟ ਵਰਤਾਏ ਜਾਣਗੇ ਅਤੇ ਉਸ ਤੋਂ ਉਪਰੰਤ ਰਾਤ 8 ਵਜੇ ਕਵਾਲ ਪਾਰਟੀ, ਕਿਉਂਕਿ ਪੰਜਾਬ ਦੀ ਇੱਕ ਪ੍ਰਸਿੱਧ ਕਵਾਲ ਪਾਰਟੀ ਆ ਜ਼ਾਕਿਰ ਹੁਸੈਨ ਮਲੇਰਕੋਟਲੇ ਵਾਲੇ, ਉਹਨਾਂ ਵੱਲੋਂ ਕਵਾਲ ਪਾਰਟੀ ਆ ਰਹੀ ਹੈ ਸਾਡੇ ਇੱਥੇ ਪਿੰਡ ਗੁੜਾ। ਸੋ ਸਾਰੀ ਸਾਧ ਸੰਗਤ ਹੁੰਮ ਹੁਮਾ ਕੇ ਪਹੁੰਚਿਓ ਅਤੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਇਹ ਜੋ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਹਰ ਸਾਲ ਜੇਠੇ ਵੀਰਵਾਰ ਹਾੜ ਮਹੀਨਾ, ਦੇਸੀ ਹਾੜ ਮਹੀਨਾ ਜੇਠਾ ਵੀਰਵਾਰ ਹਰ ਸਾਲ ਹੀ ਮਨਾਇਆ ਜਾਂਦਾ ਹੈ ਅਤੇ ਨਗਰ ਦੇ ਸਹਿਯੋਗ ਨਾਲ ਅਤੇ NRI ਵੀਰਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਅਤੇ ਜੇ ਕੋਈ ਸਾਥੀ ਸਾਡਾ ਕਿਸੇ ਤਰ੍ਹਾਂ ਦੀ ਸੇਵਾ ਜਾਂ ਕੋਈ ਸੁਝਾਅ ਦੇਣਾ ਚਾਹੁੰਦਾ ਹੈ ਤਾਂ ਉਹ ਪ੍ਰਬੰਧਕ ਵੀਰਾਂ ਨਾਲ ਸੰਪਰਕ ਕਰ ਸਕਦਾ ਹੈ ਜੀ। ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ, ਦਰਬਾਰ 'ਤੇ ਪਹੁੰਚੋ, ਹੁੰਮ ਹੁਮਾ ਕੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ। ਧੰਨਵਾਦ ਜੀ। ਜੋ ਇਹ ਪ੍ਰੋਗਰਾਮ ਆਰੰਭਿਆ ਗਿਆ ਹੈ, ਇਹ 22 Live News 'ਤੇ ਲਾਈਵ ਵੀ ਦੇਖੋਗੇ ਤੁਸੀਂ, ਅਤੇ ਜੋ ਸਵੇਰ ਤੋਂ ਆਰੰਭ ਹੋ ਕੇ ਸ਼ਾਮ ਤੱਕ, ਦੇਰ ਰਾਤ ਤੱਕ ਚੱਲੇਗਾ। ਇਸ ਕਰਕੇ ਤੁਸੀਂ ਲਾਈਵ ਵੀ ਦੇਖ ਸਕਦੇ ਆ 22 ਨਿਊਜ਼ ਲਾਈਵ ਚੈਨਲ।